ਭਾਰਤ ਦੀ ਆਜ਼ਾਦੀ ਲਈ ਬਹੁਤ ਸਾਰੇ ਸਿੱਖ ਸੂਰਮਿਆਂ ਨੇ ਸ਼ਹਾਦਤਾਂ ਦਿੱਤੀਆਂ। ਇੱਕ ਸੌ ਇੱਕੀ ਦੇ ਵਿੱਚੋਂ ਤਰਾਨਵੇਂ ਸ਼ਹਾਦਤਾਂ ਸਿੱਖ ਸੂਰਮਿਆਂ ਦੀਆਂ ਹਨ। ਇਹਦੇ 'ਚ ਕੈਨੇਡਾ ਦੀ ਧਰਤੀ 'ਤੇ ਸ਼ਹੀਦ ਹੋਣ ਵਾਲਾ ਇੱਕ ਯੋਧਾ ਭਾਈ ਮੇਵਾ ਸਿੰਘ ਵੀ ਹੈ। ਭਾਈ ਮੇਵਾ ਸਿੰਘ ਜਿਹੜਾ ਕਿ ਕੈਨੇਡਾ ਵਿੱਚ ਗਦਰ ਪਾਰਟੀ ਦੇ ਲਈ ਵੱਧ ਚੜ੍ਹ ਕੇ ਹਿੱਸਾ ਲੈ ਕੇ ਕੰਮ ਕਰ ਰਿਹਾ ਸੀਗਾ, ਉਸਨੇ ਇੱਕ ਪੁਲਿਸ ਅਫਸਰ ਹਾਪਕਿੰਸਨ ਦਾ ਸੋਧਾ ਲਾ ਦਿੱਤਾ ਸੀਗਾ, ਕਿਉਂਕਿ ਹਾਪਕਿੰਸਨ ਨੇ ਇੱਕ ਗਦਰ ਪਾਰਟੀ ਦੇ ਕੁਝ ਬੰਦਿਆਂ ਦੇ ਵਿੱਚ ਫੁੱਟ ਪਾ ਕੇ ਕੁਝ ਬੰਦਿਆਂ ਨੂੰ ਆਪਣੇ ਨਾਲ ਮਿਲਾ ਲਿਆ ਸੀਗਾ ਅਤੇ ਇੱਕ ਬੇਲਾ ਸਿੰਘ ਨਾਂ ਦੇ ਆਦਮੀ ਤੋਂ ਡਾਕਟਰ ਭਾਗ ਸਿੰਘ ਭਿੱਖੀਵਿੰਡ, ਪ੍ਰਧਾਨ ਖਾਲਸਾ ਦੀਵਾਨ ਸੁਸਾਇਟੀ ਅਤੇ ਸਰਦਾਰ ਬਤਨ ਸਿੰਘ ਨੂੰ ਮਰਵਾ ਦਿੱਤਾ ਸੀਗਾ। ਅਤੇ ਇਹ ਜਿਹੜਾ ਜਿਹੜਾ ਇਹ ਉਹਨਾਂ ਦਾ ਇਹ ਕਤਲ ਵੀ ਹੋਇਆ ਸੀਗਾ ਤਾਂ ਇਹ ਗੁਰਦੁਆਰੇ ਦੇ ਵਿੱਚ ਦੀਵਾਨ ਲੱਗੇ ਹੋਏ ਸਮੇਂ ਕੀਤਾ ਗਿਆ ਸੀਗਾ, ਪਰ ਅਦਾਲਤ ਨੇ ਇਹ ਕਹਿ ਕੇ ਦੋਸ਼ੀਆਂ ਨੂੰ ਛੱਡ ਦਿੱਤਾ ਸੀਗਾ ਕਿ ਇਹਨਾਂ ਨੇ ਸਵੈ ਰੱਖਿਆ ਲਈ ਇਹ ਕੰਮ ਕੀਤਾ ਸੀਗਾ। ਅਤੇ ਇਸ ਸਾਜ਼ਿਸ਼ ਦੇ ਵਿੱਚ ਭਾਰਤੀਆਂ 'ਤੇ ਹੋ ਰਹੀਆਂ ਕਾਰਵਾਈਆਂ ਵਿੱਚ ਗਦਰੀਆਂ ਨੂੰ ਸ਼ੱਕ ਸੀਗਾ ਵੀ ਹਾਪਕਿੰਸਨ ਦਾ ਪੂਰਾ ਹੱਥ ਸੀ, ਇਸ ਲਈ ਉਹਨਾਂ ਦੇ ਮਨਾਂ ਦੇ ਵਿੱਚ ਇਹਦੇ ਬਾਰੇ ਬਹੁਤ ਗੁੱਸਾ ਸੀਗਾ ਅਤੇ ਮੇਵਾ ਸਿੰਘ ਲੋਪੋਕੇ ਨੇ ਇਸ ਨੂੰ ਸੋਧਣ ਦਾ ਮਨ ਬਣਾ ਲਿਆ। ਇੱਕੀ ਅਕਤੂਬਰ ਉੱਨੀ ਸੌ ਚੌਦਾਂ ਨੂੰ ਭਾਈ ਮੇਵਾ ਸਿੰਘ ਨੇ ਇਸ਼ਨਾਨ ਕਰਕੇ, ਨਿਤਨੇਮ ਕਰਕੇ ਕਚਹਿਰੀ ਦੇ ਵਿੱਚ ਆ ਗਿਆ ਸੀਗਾ ਅਤੇ ਜਦੋਂ ਉੱਥੇ ਹਾਪਕਿੰਸਨ ਪਹੁੰਚਿਆ ਤਾਂ ਇਹਨਾਂ ਨੇ ਉਹਦਾ ਜਿਹੜਾ ਇਹ ਸੋਧਾ ਲਾ ਦਿੱਤਾ ਅਤੇ ਉਸ ਤੋਂ ਪਿੱਛੋਂ ਭਾਈ ਮੇਵਾ ਸਿੰਘ ਅਰੈਸਟ ਹੋ ਗਏ। ਪਰ ਇਸ ਕੇਸ ਦੇ ਵਿੱਚ ਉਹਨਾਂ ਦੇ ਨਾਲ ਹੋਰ ਦੋ ਬੰਦੇ, ਤਿੰਨ ਬੰਦੇ ਨਾਮਜ਼ਦ ਕਰ ਲਏ ਸੀਗੇ, ਸ੍ਰੀ ਹਸਨ ਰਹੀਮ, ਸਰਦਾਰ ਕਰਤਾਰ ਸਿੰਘ ਚੰਨ ਅਤੇ ਸਰਦਾਰ ਬਲਵੰਤ ਸਿੰਘ ਖੁਰਦਪੁਰ ਅਤੇ ਸਰਦਾਰ ਮਿੱਤ ਸਿੰਘ ਪੰਡੋਰੀ ਨੂੰ ਵੀ ਸਾਜ਼ਿਸ਼ 'ਚ। ਪਰ ਭਾਈ ਮੇਵਾ ਸਿੰਘ ਨੇ ਅਦਾਲਤ ਦੇ ਵਿੱਚ ਬਿਆਨ ਦਿੱਤਾ ਵੀ ਇਹ ਕੰਮ ਉਹਨਾਂ ਇਕੱਲਿਆਂ ਨੇ ਕਰਿਆ, ਇਹਨਾਂ ਦਾ ਕਿਸੇ ਦਾ ਹੋਰ ਕੋਈ ਰੋਲ ਨਹੀਂ, ਉਹਨਾਂ ਨੂੰ ਬਚਾਉਣ ਦੇ ਲਈ ਪੂਰੀ ਜ਼ਿੰਮੇਵਾਰੀ ਆਪਣੇ 'ਤੇ ਲੈ ਲਈ ਅਤੇ ਅਦਾਲਤ ਨੇ ਬਾਕੀਆਂ ਨੂੰ ਬਰੀ ਕਰ ਦਿੱਤਾ ਅਤੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀਗੀ। ਤੀਹ ਅਕਤੂਬਰ ਉੱਨੀ ਸੌ ਚੌਦਾਂ ਨੂੰ ਭਾਈ ਮੇਵਾ ਸਿੰਘ ਨੂੰ ਮੌਤ ਦੀ ਸਜ਼ਾ ਸੁਣਾਤੀ, ਬਰੀ ਕਰਤੇ ਅਤੇ ਗਿਆਰਾਂ ਜਨਵਰੀ ਉੱਨੀ ਸੌ ਪੰਦਰਾਂ ਨੂੰ ਫਾਂਸੀ ਦੇ ਦਿੱਤੀ ਗਈ।
ਇਸ ਤਰ੍ਹਾਂ ਭਾਈ ਮੇਵਾ ਸਿੰਘ ਦੀ ਜਿਹੜੀ ਇਹ ਕੈਨੇਡਾ ਦੇ ਵਿੱਚ ਸ਼ਹਾਦਤ ਹੋਈ ਸੀਗੀ ਅਤੇ ਇਸ ਇਹ ਪਹਿਲੇ ਸ਼ਹੀਦ ਕੈਨੇਡਾ ਦੀ ਧਰਤੀ 'ਤੇ ਸੀਗੇ। ਅਤੇ ਜਦੋਂ ਕੈਨੇਡਾ ਦੇ ਵਿੱਚ ਗੁਰੂ ਨਾਨਕ ਜਹਾਜ਼ ਜਿਹੜਾ ਭਾਈ ਗੁਰਦਿੱਤ ਸਿੰਘ ਹੋਣੀ ਲੈ ਕੇ ਭਾਰਤੀਆਂ ਨੂੰ ਲੈ ਕੇ ਕੈਨੇਡਾ ਦੇ ਵਿੱਚ ਉਹਨਾਂ ਨੂੰ ਕੰਮ ਦਿਵਾਉਣ ਲਈ ਪਹੁੰਚੇ ਸੀਗੇ, ਤਾਂ ਉਸ ਜਹਾਜ਼ ਜਿਹਨੂੰ ਕਾਮਾਗਾਟਾ ਮਾਰੂ ਜਹਾਜ਼ ਵੀ ਕਿਹਾ ਜਾਂਦਾ ਹੈ, ਉਹ ਵੈਨਕੂਵਰ ਦੀ ਬੰਦਰਗਾਹ 'ਤੇ ਉੱਥੋਂ ਦੇ ਆਫੀਸਰਸ ਨੇ ਉਹਨੂੰ ਨਹੀਂ ਲੱਗਣ ਦਿੱਤਾ ਸੀਗਾ ਅਤੇ ਇਹਨਾਂ 'ਤੇ ਤਸ਼ੱਦਦ ਵੀ ਕੀਤਾ ਸੀਗਾ ਅਤੇ ਉਸੇ ਜਹਾਜ਼ ਨੂੰ ਉੱਥੋਂ ਵਾਪਸ ਫਿਰ ਮੋੜ ਦਿੱਤਾ ਗਿਆ ਸੀਗਾ, ਜਿਹਦੇ ਬਾਰੇ ਪਿਛਲੇ ਕੁਝ ਸਮਿਆਂ ਦੇ ਵਿੱਚ ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਸੀਗੇ ਮਿਸਟਰ ਟਰੂਡੋ, ਉਹਨਾਂ ਨੇ ਵੀ ਮਾਫੀ ਮੰਗ ਲਈ ਸੀਗੀ ਇਸ ਚੀਜ਼ ਦੀ ਵੀ ਇਹ ਉਸ ਸਮੇਂ ਗਲਤ ਹੋਇਆ। ਸੋ ਗੱਲ ਦੱਸਣ ਦਾ ਭਾਵ ਇਹ ਆ ਵੀ ਜਿੱਥੇ ਇਹ ਆਜ਼ਾਦੀ ਦੀ ਗੱਲ ਚੱਲ ਰਹੀ ਸੀਗੀ, ਉੱਥੇ ਜਿਹੜੇ ਪੰਜਾਬ ਤੋਂ ਬਾਹਰ ਗਏ ਵੇ ਸੀਗੇ ਦੂਜੇ ਦੇਸ਼ਾਂ ਦੀ ਧਰਤੀ 'ਤੇ, ਚਾਹੇ ਕੈਨੇਡਾ ਦੀ ਚਾਹੇ ਅਮਰੀਕਾ ਦੀ, ਅਤੇ ਉੱਥੇ ਵੀ ਜਿਹੜੀ ਗਦਰ ਲਹਿਰ ਚੱਲੀ ਸੀਗੀ ਉਹਨਾਂ 'ਚ ਸਿੱਖ ਸੂਰਮਿਆਂ ਦਾ ਬਹੁਤ ਵੱਡਾ ਰੋਲ ਸੀ। ਅਤੇ ਮੇਵਾ ਸਿੰਘ ਪਹਿਲਾ ਸ਼ਹੀਦ ਆ ਜਿਹੜਾ ਬਾਹਰਲੀ ਧਰਤੀ 'ਤੇ ਹੋਇਆ। ਪਰ ਸਾਡੇ ਸਾਨੂੰ ਇਹ ਇਸ ਚੀਜ਼ ਦਾ ਹਮੇਸ਼ਾ ਅਫਸੋਸ ਰਹੇਗਾ ਕਿ ਜਿਵੇਂ ਉਸ ਦੇ ਦਿਨ ਮਨਾਉਣੇ ਚਾਹੀਦੇ ਆ ਇੱਥੋਂ ਦੀਆਂ ਸਰਕਾਰਾਂ ਨੂੰ ਜਾਂ ਸਾਡੀ ਕੌਮ ਨੂੰ, ਉੱਦਾਂ ਨਹੀਂ ਹੋ ਰਿਹਾ। ਕੇਵਲ ਇੱਕ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਲੋਕ ਜਾਣਦੇ ਨੇ, ਜਾਂ ਕਰਤਾਰ ਸਿੰਘ ਸਰਾਭਾ ਦਾ ਵੀ ਨਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਚੱਲਦਾ ਹੈ, ਜਾਂ ਕਦੇ ਊਧਮ ਸਿੰਘ ਸੁਨਾਮ ਦਾ ਆਉਂਦਾ ਹੈ, ਪਰ ਮੇਵਾ ਸਿੰਘ ਵਰਗੇ ਦੇ ਜਿਹੜੇ ਬਹੁਤ ਜ਼ਿਆਦਾ ਜਿਹੜੇ ਯੋਧੇ ਆ ਗਦਰੀ ਬਾਬੇ, ਉਹਨਾਂ ਦਾ ਨਾਂ ਇਤਿਹਾਸ ਦੇ ਪੰਨਿਆਂ ਦੇ ਵਿੱਚ ਅਜੇ ਤੱਕ ਉਹਨਾਂ ਨੂੰ ਉਹ ਬਣਦੀ ਥਾਂ ਨਹੀਂ ਦਿੱਤੀ ਗਈ ਜਿਹੜੀ ਦੇਣੀ ਚਾਹੀਦੀ ਸੀਗੀ। ਸੋ ਮੇਵਾ ਸਿੰਘ ਜਿਹਦੀ ਕਿ ਬਹੁਤ ਵੱਡੀ ਦੇਣ ਆ, ਇਹ ਇਹਦਾ ਇਤਿਹਾਸ ਸਮੁੱਚੀ ਕੌਮ ਨੂੰ ਅਤੇ ਸਮੁੱਚੇ ਭਾਰਤੀਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਇਹ ਜਿਹੜੀ ਤੁਹਾਨੂੰ ਇਹ ਆਜ਼ਾਦੀ ਦਵਾਈ ਆ, ਇਹਦੇ 'ਚ ਪੰਜਾਬ ਵਾਲਿਆਂ ਦਾ ਕਿੱਡਾ ਵੱਡਾ ਰੋਲ ਆ। ਕਿਉਂਕਿ ਜਿਹੜੀ ਕਾਲੇ ਪਾਣੀ ਦੇ ਵਿੱਚ ਵੀ ਛੱਬੀ ਸੌ ਛਿਆਲੀ ਹੋਏ ਸੀਗੇ, ਉਹਦੇ 'ਚ ਵੀ ਇੱਕੀ ਸੌ ਛਿਆਲੀ ਕਾਲੇ ਪਾਣੀ ਦੇ ਵਿੱਚ ਪੰਜਾਬ ਤੋਂ ਹੀ ਸੀਗੇ। ਪਰ ਜਦੋਂ ਅੱਜ ਦੇ ਹਾਲਾਤ ਪੰਜਾਬੀਆਂ ਦੇ ਦੇਖਦੇ ਹਾਂ ਤਾਂ ਉਸ ਸਮੇਂ ਅਫਸੋਸ ਹੁੰਦਾ ਵੀ ਜਿਵੇਂ ਪੰਜਾਬ ਦੇ ਨਾਲ ਅਤੇ ਇੱਥੇ ਕੌਮ ਦੇ ਨਾਲ ਵਿਤਕਰਾ ਕੀਤਾ ਜਾਂਦਾ, ਉਹ ਨਹੀਂ ਹੋਣਾ ਚਾਹੀਦਾ। ਆਜ਼ਾਦੀ ਤੋਂ ਬਾਅਦ ਜਿਹੜਾ ਵਾਅਦੇ ਕੀਤੇ ਗਏ ਸੀਗੇ ਆਜ਼ਾਦੀ ਤੋਂ ਪਹਿਲਾਂ ਵੀ ਕੈਸਾ ਖਿੱਤਾ ਦਿੱਤਾ ਜਾਊਗਾ ਮਾਸਟਰ ਤਾਰਾ ਸਿੰਘ ਮਾ ਖੜਕ ਸਿੰਘ ਹੋਣਾਂ ਨਾਲ, ਵੀ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਉਹ ਤਾਂ ਕੀ ਦੇਣਾ ਸੀਗਾ, ਉਹਨਾਂ ਨੂੰ ਅੱਜ ਤੱਕ ਪੂਰੇ ਬਣਦੇ ਅਧਿਕਾਰ ਨਹੀਂ ਦਿੱਤੇ ਗਏ। ਇਵਨ ਪੰਜਾਬ ਨੂੰ ਉਹਨਾਂ ਦੀ ਰਾਜਧਾਨੀ ਵੀ ਨਹੀਂ ਦਿੱਤੀ ਗਈ, ਨਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜਿਹੜੇ ਕੰਟਰੋਲ ਉਹ ਦਿੱਤੇ ਗਏ ਆ, ਅਤੇ ਨਾ ਹੀ ਜਿਹੜੇ ਇੱਥੋਂ ਦੇ ਜਿੰਨੀ ਵੀ ਇੱਥੋਂ ਦੀ ਅੱਜ ਤੱਕ ਨਸਲਕੁਸ਼ੀ ਹੋਈ ਆ, ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਅਤੇ ਦਰਬਾਰ ਸਾਹਿਬ ਦਾ ਤੁਹਾਨੂੰ ਪਤਾ ਵੀ ਉੱਨੀ ਸੌ ਪਚਵੰਜਾ ਦੇ ਵਿੱਚ ਵੀ ਹੋਇਆ ਸੀਗਾ ਅਤੇ ਇਸ ਤੋਂ ਬਾਅਦ ਉੱਨੀ ਸੌ ਚੁਰਾਸੀ 'ਚ ਵੀ ਹੋਇਆ, ਆਜ਼ਾਦ ਭਾਰਤ 'ਚ ਹੋਇਆ, ਜਾਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਦੇ ਟਾਈਮ ਹੋਇਆ ਸੀਗਾ, ਤੈਮੂਰ ਦੇ ਟਾਈਮ, ਮੱਸਾ ਰੰਗੜ ਦੇ ਟਾਈਮ, ਜ਼ਕਰੀਆ ਖਾਨ ਦੇ ਟਾਈਮ। ਸੋ ਇਹ ਇਤਿਹਾਸ ਸਾਰਿਆਂ ਨੂੰ, ਨਵੀਂ ਪਨੀਰੀ ਨੂੰ ਖਾਸ ਤੌਰ 'ਤੇ ਪਤਾ ਹੋਣਾ ਚਾਹੀਦਾ ਆਪਣੇ ਯੋਧਿਆਂ ਬਾਰੇ। ਅਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।